ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਜਿਹੜਾ ਜਿਹੜਾ ਰੰਗ ਤੁਸਾਂ ਧੰਨੇ ਜੀ ਦਾ ਰੰਗਿਆ, ਜਿਹੜਾ ਜਿਹੜਾ ਰੰਗ ਤੁਸਾਂ ਧੰਨੇ ਜੀ ਦਾ ਰੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ। ਨਾ ਰੱਖ ਮੈਥੋਂ ਓਹਲਾ, ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਜਿਹੜਾ ਜਿਹੜਾ ਰੰਗ ਤੁਸਾਂ ਮੀਰਾਂ ਦਾ ਰੰਗਿਆ, ਜਿਹੜਾ ਜਿਹੜਾ ਰੰਗ ਤੁਸਾਂ ਮੀਰਾਂ ਦਾ ਰੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ। ਨਾ ਕਰ ਟਾਲ ਮਟੋਲਾ, ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਜਿਹੜਾ ਜਿਹੜਾ ਰੰਗ ਤੁਸਾਂ ਭੀਲਣੀ ਦਾ ਰੰਗਿਆ, ਜਿਹੜਾ ਜਿਹੜਾ ਰੰਗ ਤੁਸਾਂ ਭੀਲਣੀ ਦਾ ਰੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ। ਨਾ ਰੱਖ ਮੈਥੋਂ ਓਹਲਾ, ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਜੈਸਾ ਰੰਗ ਕਬੀਰ ਜੀ ਦਾ ਰੰਗਿਆ, ਜੈਸਾ ਰੰਗ ਕਬੀਰ ਜੀ ਦਾ ਰੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ, ਮੈਂ ਵੀ ਸਤਿਗੁਰ ਉਹ ਰੰਗ ਮੰਗਿਆ। ਮੁੱਕ ਜਾਵੇ ਜਨਮਾਂ ਦਾ ਗੇੜਾ, ਮੇਰਾ ਰੰਗਦੇ ਨਾਮ ਵਿੱਚ ਚੋਲਾ। ਮੁੱਕ ਜਾਏ ਜਨਮਾਂ ਦਾ ਗੇੜਾ, ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗਦੇ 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 ਮੇਰਾ ਰੰਗਦੇ ਨਾਮ ਵਿੱਚ ਚੋਲਾ। ਰੰਗ।